ਇੱਕ ਰਾਜਾ ਹੁੰਦਾ ਭਾਈ, ਉਹਦੇ ਸੱਤ ਮੁੰਡੇ ਹੁੰਦੇ ਆ, ਇੱਕ ਵੀਰਨ ਬੇਟੀ ਹੁੰਦੀ ਆ। ਸੱਤੇ ਭਾਬੀਆਂ ਉਹਦੀਆਂ ਵਰਤ ਰੱਖਦੀਆਂ ਨੇ। ਉਹ ਕਹਿੰਦੀ, ਉਹ ਛੋਟੀ ਹੁੰਦੀ ਆ ਅਜੇ, ਪਰ ਅੱਗੇ ਛੋਟੀ ਉਮਰ 'ਚ ਹੀ ਵਿਆਹ ਕਰ ਦਿੰਦੇ ਹੁੰਦੇ ਸੀ ਕੁੜੀਆਂ ਦਾ। ਉਹ ਕਹਿੰਦੀ, ਭਾਬੀ, ਮੈਂ ਵੀ ਵਰਤ ਰੱਖੂੰਗੀ। ਉਹਦੀ ਮੰਮੀ ਕਹਿਣ ਲੱਗੀ ਵੀ ਨਾ ਪੁੱਤ, ਤੂੰ ਤਾਂ ਨਿਆਣੀ ਆ ਹਜੇ, ਤੂੰ ਨਾ ਹਜੇ ਵਰਤ ਰੱਖ, ਤੈਥੋਂ ਨੀ ਭੁੱਖ ਕੱਟੀ ਜਾਣੀ। ਕਹਿੰਦੀ, ਨਾ, ਮੈਂ ਤਾਂ ਕੱਟ ਲੂੰਗੀ, ਕਹਿੰਦੀ, ਮੈਂ ਤਾਂ ਰੱਖੂੰਗੀ। ਭਾਈ ਚੱਲ ਰੱਖ ਲੈਂਦੀ ਆ ਵਰਤ। ਉਹ ਤਾਂ ਜਦੋਂ 3-4 ਕੁ ਵੱਜ ਜਾਂਦੇ ਆ ਸ਼ਾਮ ਨੂੰ, ਉਹ ਤਾਂ ਬੁਸ ਬੁਸ ਜਿਹੀ ਕਰਨ ਲੱਗ ਜਾਂਦੀ ਆ। ਤੇ ਭਾਈ ਆਉਂਦੇ ਆ, ਕਹਿੰਦੇ, ਕੀ ਹੋ ਗਿਆ, ਵੀਰਨ ਬੇਟੀ ਬੁਸ ਬੁਸ ਜਿਹੀ ਕਰੀ ਜਾਂਦੀ ਆ? ਕਹਿੰਦੇ, ਭਾਈ ਅੱਜ ਤਾਂ ਵਰਤ। ਕਹਿੰਦੇ, ਫਿਰ ਕਦੋਂ ਰੋਟੀ ਖਾਣੀ ਆ? ਕਹਿੰਦੀ, ਚੰਦ ਚੜ੍ਹੇ ਤੋਂ। ਕਹਿੰਦੇ, ਲੈ ਚੰਦ ਤਾਂ ਕੀ, ਅਸੀਂ ਤਾਂ ਹੁਣ ਚੜ੍ਹਾ ਦਿੰਦੇ ਆ। ਭਰਾ ਤਾਂ ਵਗ ਜਾਂਦੇ ਨੇ ਰੋਹੀ ਬੀਆਬਾਨ ਚ, ਦੋ ਮੂਹਰੇ ਚਾਦਰ ਤਾਣ ਲੈਂਦੇ, ਇੱਕ ਅੱਗ ਮਚਾ ਦਿੰਦਾ, ਇੱਕ ਬੁਲਾਉਣ ਆ ਜਾਂਦਾ, ਕਹਿੰਦਾ, ਆ ਜਾ ਭੈਣੇ, ਤੇਰਾ ਚੰਦਰਮਾ ਚੜ੍ਹ ਗਿਆ। ਕਹਿੰਦੀ, ਆ ਜਾਓ ਭਾਬੀ, ਚੰਦਰਮਾ ਚੜ੍ਹ ਗਿਆ। ਕਹਿੰਦੀ, ਤੇਰਾ ਚੰਦਰਮਾ ਚੜ੍ਹਿਆ, ਸਾਡਾ ਤਾਂ ਨਹੀਂ ਚੜ੍ਹਿਆ ਹਜੇ। ਉਹ ਭਾਈ ਅਰਘ ਦੇ ਲੈਂਦੀ ਆ। ਅਰਘ ਦੇ ਕੇ ਜਦੋਂ ਰੋਟੀ ਖਾਣ ਲੱਗਦੀ ਆ, ਪਹਿਲੀ ਬੁਰਕੀ ਜਦੋਂ ਖਾਣ ਲੱਗਦੀ ਆ, ਵਾਲ ਆ ਜਾਂਦਾ, ਦੂਜੀ ਬੁਰਕੀ ਖਾਣ ਲੱਗਦੀ ਆ, ਮੱਖੀ ਨਿਕਲ ਆਉਂਦੀ ਆ, ਤੀਜੀ ਬੁਰਕੀ 'ਚ ਉਹਦੇ ਸਹੁਰਿਆਂ ਤੋਂ ਸੁਨੇਹਾ ਆ ਜਾਂਦਾ ਵੀ ਭਾਈ ਉਹਦਾ ਘਰ ਵਾਲਾ ਤਾਂ ਕਾਲ ਚਲਾਣਾ ਕਰ ਗਿਆ। ਭਾਈ ਸਾਰੇ ਰੋਣ ਪਿੱਟਣ ਲੱਗ ਜਾਂਦੇ ਆ। ਚੱਲ ਆਈਂ ਵਿਚਾਰੀ ਨੂੰ ਰੋਂਦੀ ਪਿੱਟਦੀ ਨੂੰ ਡੋਲੀ 'ਚ ਪਾ ਕੇ ਤੋਰ ਦਿੰਦੇ ਨੇ। ਉਹਦੀ ਮਾਂ ਜਾਂਦੀ ਨੂੰ ਕਹਿੰਦੀ ਵੀ ਜੇ ਤੈਨੂੰ ਕੋਈ ਝਾੜ ਬੂਝ ਕੁਛ ਵੀ ਟੱਕਰੇ, ਵੀ ਤੂੰ ਉਹਨੂੰ ਨਾ ਪੈਰੀਂ ਪੈਣਾ ਕਹਿੰਦੀ ਜਾਈਂ। ਉਹ ਜਿਹੜਾ ਵੀ ਕੁਛ ਟੱਕਰਦਾ ਪੈਰੀਂ ਪੈਣਾ ਕਹੀ ਜਾਂਦੇ, ਉਹਨੂੰ ਕੋਈ ਨਹੀਂ ਆਸ਼ੀਰਵਾਦ ਦਿੰਦਾ। ਤੇ ਜਾ ਕੇ ਜਦੋਂ ਘਰੇ ਉੱਥੇ ਵਗ ਜਾਂਦੀ ਆ, ਉੱਥੇ ਸੱਸ ਨੂੰ ਮੱਥਾ ਟੇਕਦੀ ਆ, ਉਹ ਆਸ਼ੀਰਵਾਦ ਦੇ ਦਿੰਦੀ ਆ ਵੀ ਬੁੱਢ ਸੁਹਾਗਣ ਹੋ। ਉਹ ਕਹਿੰਦੀ, ਹੁਣ ਮੈਂ ਬੁੱਢ ਸੁਹਾਗਣ ਹੀ ਹੋਊਂਗੀ। ਕਹਿੰਦੀ ਵੀ ਮੇਰੇ ਘਰ ਵਾਲੇ ਨੂੰ ਨਾ ਜਲਾਈਓ ਨਾ, ਇਹਦੇ ਦੇਹ ਨਾਲ ਹੁਣ ਕਾਹਦਾ ਪਿਆਰ ਹੈਗਾ, ਕਰਨਾ ਹੀ ਆਪਾਂ ਸੰਸਕਾਰ ਤਾਂ। ਉਹ ਕਹਿੰਦੀ, ਨਾ, ਇਹਦਾ ਸੰਸਕਾਰ ਨਾ ਕਰਿਓ। ਤੇ ਉਹ ਜਿੱਦ ਪੈ ਜਾਂਦੀ ਆ। ਉਹ ਕਹਿੰਦੇ, ਚਲੋ ਕੋਈ ਗੱਲ ਨਹੀਂ। ਕਹਿੰਦੀ, ਇੱਕ ਕੱਚਾ ਕੋਠਾ ਚਿਣਾ ਦਿਓ, ਕੋਠੇ ਦੇ ਵਿੱਚ ਇੱਕ ਘੜਾ ਰੱਖ ਦਿਓ ਪਾਣੀ ਵਾਲਾ ਤੇ ਵਿੱਚ ਛੋਲੇ ਰੱਖ ਦਿਓ। ਜਦੋਂ ਭਾਈ ਸਾਲ ਭਰ ਉਹ ਆਈਂ ਵਿਚਾਰੀ ਛੋਲੇ ਮਾੜੇ ਮੋਟੇ ਖਾ ਲੈਂਦੀ ਆ, ਮਾੜਾ ਮੋਟਾ ਪਾਣੀ ਪੂਣੀ ਪੀ ਕੇ ਸਾਲ ਭਰ ਆਈਂ ਤਪੱਸਿਆ ਕਰਦੀ ਆ। ਜਦੋਂ ਸਾਲ ਬਾਅਦ ਕਰਵਾ ਆਂਦਾ, ਵਰਤ ਰੱਖ ਲੈਂਦੀ ਆ। ਉਹ ਤਾਂ ਜਦੋਂ ਚੰਦਰਮਾ ਚੜ੍ਹਿਆ ਕਰੇ, ਜਦੋਂ ਉਹਦੀ ਕੋਈ ਕਿਰਨ ਨਿਕਲਿਆ ਕਰੇ, ਉਹ ਤਾਂ ਕੁੱਜੇ 'ਚ ਬੰਦ ਕਰ ਲਿਆ। ਘੰਟਾ ਹੋ ਗਿਆ, 2 ਘੰਟੇ ਹੋ ਗਏ, ਬਹੁਤ ਲੇਟ ਹੋ ਗਏ, ਵੀ ਚੰਦਰਮਾ ਅੱਜ ਨਿਕਲ ਹੀ ਨਹੀਂ ਰਿਹਾ। ਦੇਵੀ ਦੇਵਤਿਆਂ ਨੂੰ ਵੀ ਪਤਾ ਲੱਗ ਜਾਂਦਾ, ਧਿਆਨ ਮਾਰਦੇ ਨੇ ਭਗਵਾਨ ਜੀ। ਤਾਂ ਫਿਰ ਉਹ ਇੱਛਰਾਂ ਮਾਈਆਂ ਨੂੰ ਭੇਜਦੇ ਨੇ। ਇੱਛਰਾਂ ਮਾਈਆਂ ਨੂੰ ਕਹਿੰਦੇ ਜਾ ਕੇ ਵੀ ਉਹ ਰਾਜੇ ਦੀ ਧੀ ਐਂ ਕਰਕੇ ਵੀ ਉਹਨੇ ਚੰਦਰਮਾ ਨੂੰ ਕੁੱਜੇ 'ਚ ਬੰਦ ਕਰ ਲਿਆ, ਤੂੰ ਜਾ ਕੇ ਛੁਡਾ। ਇੱਛਰਾਂ ਮਾਈ ਆਉਂਦੀ ਆ, ਉਹ ਤਾਂ ਉਹਦੇ ਪੈਰ ਫੜ ਲੈਂਦੀ ਆ, ਕਹਿੰਦੀ, ਮੇਰਾ ਸੁਹਾਗ ਦੇ। ਉਹ ਕਹਿੰਦੀ, ਤੂੰ ਤਾਂ, ਕਹਿੰਦੀ, ਬਿਨਾਂ ਚੰਦ ਚੜ੍ਹੇ ਰੋਟੀ ਖਾਣੀ, ਤੈਨੂੰ ਸੁਹਾਗ ਕਿੱਥੇ? ਕਹਿੰਦਾ, ਤਾਂ ਬਚਪਨ ਸੀਗਾ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ, ਪਰ ਮੇਰਾ ਸੁਹਾਗ ਹੁਣ ਤੈਨੂੰ ਦੇਣਾ ਪਊਗਾ। ਉਹ ਤਾਂ ਉਹਦੇ ਪੈਰ ਹੀ ਨਹੀਂ ਛੱਡ, ਸੱਜੀ ਚੀਚੀ ਦਾ ਛਿੱਟਾ ਦਿੰਦੀ ਆ ਉਹ ਤੇ ਉਹ ਹਰ ਹਰ ਕਰਦਾ ਬੈਠਾ ਹੋ ਜਾਂਦਾ। ਭਗਵਾਨ ਜਿਹੇ ਜਿਹੀ ਇੱਛਰਾਂ ਮਾਈ ਉਹਨਾਂ ਤੇ ਬੌੜੀ, ਸਭ ਤੇ ਬੌੜੀ।